Twenty four x seven News Punjab ਤੇ ਇਸ ਵੇਲੇ ਦੀ ਖਬਰ ਘੁਮਾਣ ਤੋਂ। ਡਿਪਟੀ ਕਮਿਸ਼ਨਰ ਦੇ ਹੁਕਮਾਂ ਤਹਿਤ ਪਰਾਲੀ ਪ੍ਰਬੰਧਨ ਸਬੰਧੀ ਕਿਸਾਨ ਜਾਗਰੂਕ ਸੈਮੀਨਾਰ ਕਰਵਾਇਆ ਗਿਆ ਅਤੇ ਬਾਬਾ ਨਾਮਦੇਵ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਘੁਮਾਣ ਤੋਂ ਅੱਡਾ ਚੌਕ ਘੁਮਾਣ ਤੱਕ ਮਾਰਚ ਕੱਢਿਆ ਗਿਆ। ਬਲਾਕ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਅਧੀਨ ਬਾਬਾ ਨਾਮਦੇਵ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਘੁਮਾਣ ਵਿਖੇ ਪਰਾਲੀ ਪ੍ਰਬੰਧਨ ਸਬੰਧੀ ਜਾਗਰੂਕਤਾ ਸੈਮੀਨਾਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਯੋਜਿਤ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਡਾਕਟਰ ਸੁਰਿੰਦਰਪਾਲ ਸਿੰਘ ਨੇ ਕੀਤੀ। ਇਸ ਮੌਕੇ B D P O Sri Hargobindpur Sahib madam Sukhjit Kaur ਵਿਸ਼ੇਸ਼ ਤੌਰ ਤੇ ਸ਼ਾਮਿਲ ਹੋ ਕੇ ਹਾਜ਼ਰ ਹੋਏ। ਡਾਕਟਰ ਬਲਵਿੰਦਰ ਕੌਰ, ਖੇਤੀਬਾੜੀ ਵਿਸਥਾਰ ਅਫਸਰ ਘੁਮਾਣ ਅਤੇ B D P O Sri Hargobindpur madam Sukhjit Kaur ਨੇ ਮੀਡੀਏ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਉਮਾ ਸ਼ੰਕਰ ਜੀ ਦੇ ਹੁਕਮਾਂ ਤਹਿਤ ਪਰਾਲੀ ਪ੍ਰਬੰਧਨ ਸਬੰਧੀ ਜਾਗਰੂਕਤਾ ਸੈਮੀਨਾਰ ਲਗਾਇਆ ਗਿਆ ਹੈ ਅਤੇ ਇਸੇ ਸਬੰਧ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਬਾਬਾ ਨਾਮਦੇਵ ਜੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਤੋਂ ਸ਼ੁਰੂਆਤ ਕਰਕੇ ਘੁਮਾਣ ਦੇ ਮੇਨ ਬਾਜ਼ਾਰ, ਅੱਡਾ ਚੌਂਕ ਘੁਮਾਣ ਤੱਕ ਮਾਰਚ ਕੱਢਿਆ ਗਿਆ। ਉਨ੍ਹਾਂ ਆਖਿਆ ਕਿ ਸੈਮੀਨਾਰ ਵਿੱਚ ਪਹੁੰਚੇ ਕਿਸਾਨਾਂ ਅਤੇ ਸਕੂਲ ਦੀਆਂ ਵਿਦਿਆਰਥਣਾਂ ਨੂੰ ਪਰਾਲੀ ਨਾ ਸਾੜਨ ਸਬੰਧੀ ਕਸਮ ਖਾ ਕੇ ਪਰਾਲੀ ਨਾ ਸਾੜਨ ਦਾ ਪ੍ਰਣ ਕੀਤਾ। ਉਨ੍ਹਾਂ ਆਖਿਆ ਕਿ ਝੋਨੇ ਦੀ ਰਹਿੰਦ ਖੂੰਹਦ ਸਾੜਨ ਨਾਲ ਜਿੱਥੇ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ, ਉੱਥੇ ਕਈ ਵਾਰ ਮਨੁੱਖੀ ਕੀਮਤੀ ਜਾਨਾਂ ਵੀ ਇਸ ਦੇ ਧੂੰਏਂ ਦੀ ਲਪੇਟ ਵਿੱਚ ਆ ਚਲੀਆਂ ਗਈਆਂ ਹਨ। ਇਸ ਮਾਰਚ ਵਿੱਚ ਸਕੂਲ ਦੇ ਬੱਚਿਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਸ਼ਮੂਲੀਅਤ ਕੀਤੀ। ਆਓ ਦੇਖਦੇ ਹਾਂ twenty four x seven News Punjab ਤੇ ਘੁਮਾਣ ਤੋਂ ਬਿਊਰੋ ਚੀਫ ਬਚਿੱਤਰ ਸਿੰਘ ਕਲਸੀ। ਪੱਤਰਕਾਰ ਡਾਕਟਰ ਨਰਿੰਦਰ ਘੁਮਾਣ, ਜਗੀਰ ਮੰਡ।
ਮੈਡਮ, ਜਿਹੜਾ ਅੱਜ ਅ, ਕੱਢ ਰਹੇ ਜੇ ਤੁਸੀਂ ਪਰਾਲੀ ਨੂੰ ਸਾੜਨ ਬਾਰੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਵੇਖੋ ਜੀ ਕਿ ਸਾਰਿਆਂ ਨੂੰ ਫਾਇਦਾ ਵਾ ਇਹਦੇ ਵਿੱਚ। ਜਦੋਂ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਆ ਤੇ ਉਹਦਾ ਜਿਹੜਾ ਪ੍ਰਦੂਸ਼ਣ ਵਾ, ਉਹ ਹਰ ਕਿਸੇ ਦੀ ਸਿਹਤ ਤੇ ਜਾਂ ਹਰ ਕਿਸੇ ਨੂੰ ਨੁਕਸਾਨ ਕਰਦਾ ਵਾ। ਇਹ ਤੇ ਮੇਰੀ ਕਿਸਾਨ ਭਰਾਵਾਂ ਨੂੰ ਇਹੋ ਅਪੀਲ ਵਾ ਕਿ ਪਰਾਲੀ ਨੂੰ ਅੱਗ ਨਾ ਲਾਉਣ, ਜਿਹੜੀ ਰਹਿੰਦ ਖੂੰਹਦ ਨੂੰ।
ਅੱਜ ਜਿਹੜਾ ਇਹ ਮਾਰਚ ਕੱਢਣ ਦੇ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਹੈ ਜੀ?
ਇਹ ਇੱਥੋਂ ਆਪਾਂ ਜਾਵਾਂਗੇ ਮੇਨ ਬਾਜ਼ਾਰ ਨੂੰ, ਉਧਰੋਂ ਉੱਪਰ ਦੀ ਘੁੰਮ ਕੇ ਤੇ ਫਿਰ ਵਾਪਸ ਆਵਾਂਗੇ।
ਠੀਕ ਹੈ। ਹਾਂਜੀ ਮੈਡਮ, ਜਿਹੜਾ ਅੱਜ ਅ, ਪਰਾਲੀ ਦੇ ਵਿਰੁੱਧ ਤੁਸੀਂ ਮਾਰਚ ਪਾਸ ਕਰ ਰਹੇ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਵੇਖੋ, ਮਾਨਯੋਗ ਡੀਸੀ ਸਾਹਿਬ ਸਾਡੇ ਜਿਹੜੇ ਗੁਰਦਾਸਪੁਰ ਨੇ, ਉਮਾ ਸ਼ੰਕਰ ਆਈ ਉਮਾ ਸ਼ੰਕਰ ਜੀ ਆਈਏਐਸ, ਉਹਨਾਂ ਦੇ ਵੀ ਬੜਾ ਪ੍ਰੈਸ਼ਰ ਆ। ਉਹਨਾਂ ਦੀ ਜੋ ਦਿਸ਼ਾ ਨਿਰਦੇਸ਼ ਆ, ਉਹ ਕਹਿੰਦੇ ਤੁਸੀਂ ਮਾਰਚ ਕਰੋ, ਡੋਰ ਟੂ ਡੋਰ ਮੀਟ ਕਰੋ, ਮਸ਼ੀਨਰੀ ਦੀ ਵੀ ਇੱਕ ਕੋਲੈਬੋਰੇਸ਼ਨ ਕਰੋ। ਸਾਰਾ ਕੁਝ ਅਸੀਂ ਕਰ ਰਹੇ ਹਾਂ। ਸਾਡੇ ਜ਼ਿਲ੍ਹਾ ਮੁੱਖ ਖੇਤੀਬਾੜੀ ਅਫਸਰ, ਉਹ ਵੀ ਬਹੁਤ ਹਰ ਜਗ੍ਹਾ ਤੇ ਪਹੁੰਚ ਕੇ ਕੈਂਪ ਲਵਾ ਰਹੇ ਆ, ਕਿਉਂਕਿ ਇਹ ਸਾਡੀ ਤਰਾਸਦੀ ਬਣ ਚੁੱਕੀ ਆ। ਉਹਦਾ ਕਾਰਨ ਇਹ ਆ ਕਿ ਜਿਹੜਾ ਪੋਲਿਊਸ਼ਨ ਆ, ਉਹ ਬਹੁਤ ਜ਼ਿਆਦਾ ਫੈਲ ਚੁੱਕਾ ਆ। ਜਿਹੜੇ ਪੋਲਿਊਸ਼ਨ ਇੰਨਾ ਕੁ ਫੈਲ ਚੁੱਕਾ ਕਿ ਸਾਨੂੰ ਆਸਥਮਾ ਤੇ ਕੈਂਸਰ ਵਰਗੀਆਂ ਪ੍ਰੋਬਲਮਸ ਵੀ ਆ ਰਹੀਆਂ ਵਾ। ਸੋ ਅਸੀਂ ਸਾਰੇ ਹੀ ਸ਼੍ਰੀ ਹਰਗੋਬਿੰਦਪੁਰ ਬਲਾਕ ਵਿੱਚ ਮਸ਼ੀਨਰੀ ਦਾ ਪ੍ਰਬੰਧ ਵੀ ਕੀਤਾ ਆ ਤੇ ਅਸੀਂ ਡੋਰ ਟੂ ਡੋਰ ਜਾ ਕੇ ਇਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ, ਜਿੱਥੋਂ ਸਕੂਲਾਂ ਵਿੱਚ ਵੀ ਅਸੀਂ ਮਾਰਚ ਵੀ ਕੱਢ ਰਹੇ ਹਾਂ। ਅੱਜ ਅਸੀਂ ਗਰਲ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਆ ਘੁਮਾਣ ਦਾ, ਉੱਥੋਂ ਬੱਚਿਆਂ ਦੇ ਸਹਿਯੋਗ ਨਾਲ ਪਹਿਲਾਂ ਕੈਂਪ ਲਾਇਆ, ਸਾਡੇ ਕਿਸਾਨ ਵੀ ਨਾਲ ਸੀਗੇ ਤੇ ਹੁਣ ਅਸੀਂ ਇਹ ਮਾਰਚ ਜਿਹੜਾ ਉਹ ਪੂਰਾ ਕਰਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ।